ਪੁਰਾਣੇ ਸਮਿਆਂ ਦੀ ਗੱਲ ਹੈ। ਪੰਜਾਬ ਦੇ ਇੱਕ ਪਿੰਡ 'ਚ ਮਹਿਤਾਬ ਨਾਂ ਦਾ ਇੱਕ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਉਹ ਆਪਣੀ ਧੀਰਜ, ਇਮਾਨਦਾਰੀ ਅਤੇ ਦਾਨਸ਼ੀਲਤਾ ਕਰਕੇ ਪੂਰੇ ਇਲਾਕੇ ਵਿੱਚ ਮਸ਼ਹੂਰ ਸੀ। ਬਹੁਤ ਦੌਲਤ ਹੁੰਦੇ ਹੋਏ ਵੀ ਉਸ ਨੂੰ ਕਿਸੇ ਵੀ ਕਿਸਮ ਦਾ ਅਹੰਕਾਰ ਨਹੀਂ ਸੀ। ਉਹ ਦਿਨ ਰਾਤ ਲੋਕਾਂ ਦੀ ਭਲਾਈ ਵਿੱਚ ਜੁਟਿਆ ਰਹਿੰਦਾ। ਕਿਸੇ ਨੁਕਸਾਨ 'ਚ ਫਸੇ ਹੋਏ ਕਿਸਾਨ ਹੋਣ, ਭਾਵੇਂ ਕੋਈ ਗਰੀਬ ਹੋਵੇ, ਭਾਵੇਂ ਕੋਈ ਕਿਸੇ ਦੇ ਘਰ ਬਿਮਾਰ ਹੋਵੇ, ਵਿਆਹ ਹੋਵੇ, ਉਹ ਹਮੇਸ਼ਾ ਲੋਕਾਂ ਦੀ ਮਦਦ ਲਈ ਤਿਆਰ ਰਹਿੰਦਾ। ਉਸ ਦੇ ਤਿੰਨ ਪੁੱਤਰ ਸਨ, ਗੁਰਬਖਸ਼, ਲਾਭ ਸਿੰਘ ਅਤੇ ਕਰਮ ਸਿੰਘ। ਉਹਨਾਂ ਦੀ ਪੜ੍ਹਾਈ ਲਿਖਾਈ ਵਿੱਚ ਕੋਈ ਕਮੀ ਨਾ ਛੱਡੀ ਗਈ। ਜਦ ਉਹ ਵੱਡੇ ਹੋਏ, ਉਹਨਾਂ ਨੂੰ ਵਧੀਆ ਵਧੀਆ ਪਦਵੀਆਂ ਮਿਲੀਆਂ। ਉਹ ਜਾ ਕੇ ਵੱਡੇ ਸ਼ਹਿਰਾਂ ਵਿੱਚ ਵਸ ਗਏ। ਪਹਿਲਾਂ ਪਹਿਲਾਂ ਉਹ ਪਿਓ ਦੀ ਖੈਰ ਖਬਰ ਲੈਂਦੇ ਰਹਿੰਦੇ, ਪਰ ਸਮੇਂ ਦੇ ਨਾਲ ਨਾਲ ਹੁਣ ਉਹ ਆਪਣੇ ਪਰਿਵਾਰ, ਧਨ ਦੌਲਤ ਤੇ ਵਪਾਰ ਦੀ ਚਿੰਤਾ ਹੋ ਗਈ। ਮਹਿਤਾਬ ਸਿੰਘ ਹਰ ਰੋਜ਼ ਉਹਨਾਂ ਦੀ ਉਡੀਕ ਕਰਦਾ, ਕੋਈ ਪੁੱਤਰ ਆਵੇ, ਉਸ ਨਾਲ ਗੱਲਾਂ ਕਰੇ। ਪਰ ਉਹ ਦਿਨ ਬ ਦਿਨ ਲੰਮੀ ਉਡੀਕ ਹੁੰਦੀ ਗਈ। ਉਸ ਦੇ ਘਰ ਦਾ ਨੌਕਰ ਬਲਵੰਤ, ਜੋ ਬਚਪਨ ਤੋਂ ਹੀ ਉਸ ਦੀ ਚਾਕਰੀ ਕਰ ਰਿਹਾ ਸੀ, ਇੱਕ ਦਿਨ ਕਹਿੰਦਾ, "ਸਾਹਿਬ, ਤੁਸੀਂ ਉਹਨਾਂ ਦੀ ਉਮਰ ਲੰਮੀ ਕਰਕੇ ਉਹਨਾਂ ਨੂੰ ਪੜ੍ਹਾ ਲਿਖਾ ਕੇ ਆਪਣੀ ਜਾਇਦਾਦ ਦੇ ਰਹੇ ਹੋ, ਪਰ ਉਹ ਤੁਹਾਡੀ ਉਡੀਕ ਵੀ ਨਹੀਂ ਕਰਦੇ।" ਮਹਿਤਾਬ ਸਿੰਘ ਹੌਲੀ-ਹੌਲੀ ਹੱਸਿਆ ਤੇ ਕਿਹਾ, "ਪੁੱਤ ਚੰਗੇ ਮਾਪਿਆਂ ਦੀ ਕਦਰ ਛੱਡ ਕੇ ਸੰਸਾਰਿਕ ਸੁੱਖਾਂ ਦੀ ਦੌੜ ਵਿੱਚ ਪੈ ਜਾਂਦੇ ਹਨ, ਪਰ ਇਹ ਏਕ ਨਿਆਮਤ ਹੈ ਕਿ ਜਿਹੜਾ ਦਿਲੋਂ ਪਿਆਰ ਕਰਦਾ ਹੈ, ਉਹ ਕਿਸੇ ਤੋਂ ਬਿਨਾਂ ਉਮੀਦ ਕਰਦਾ ਹੈ, ਮਤਲਬ ਉਹ ਕਿਸੇ ਤੋਂ ਕੋਈ ਉਮੀਦ ਨਹੀਂ ਕਰਦਾ।" ਸਾਲ ਲੰਘਦੇ ਗਏ। ਮਹਿਤਾਬ ਸਿੰਘ ਹੁਣ ਬੁੱਢਾ ਹੋ ਗਿਆ। ਹੁਣ ਉਹਨੂੰ ਚੱਲਣ ਫਿਰਨ ਵਿੱਚ ਮੁਸ਼ਕਲ ਆਉਣ ਲੱਗੀ। ਇੱਕ ਰਾਤ ਉਹ ਬਹੁਤ ਬਿਮਾਰ ਹੋ ਗਿਆ। ਪਿੰਡ ਦੇ ਲੋਕ ਉਸ ਦੀ ਚੰਗਿਆਈ ਦੀ ਇੱਜ਼ਤ ਕਰਦੇ ਸਨ। ਉਸ ਦੇ ਘਰ ਆਉਣ ਲੱਗੇ, ਪਰ ਪੁੱਤਰਾਂ ਵਿੱਚੋਂ ਕਿਸੇ ਨੇ ਵੀ ਇਹ ਜਾਣਨ ਦੀ ਕੋਸ਼ਿਸ਼ ਨਾ ਕੀਤੀ ਕਿ ਸਾਡੇ ਪਿਓ ਦਾ ਕੀ ਹਾਲ ਹੈ। ਇੱਕ ਦਿਨ ਉਸ ਦੇ ਨੌਕਰ ਬਲਵੰਤ ਨੂੰ ਆਖਿਆ, "ਮੇਰੇ ਪੁੱਤਰਾਂ ਨੂੰ ਪੱਤਰ ਲਿਖੋ ਕਿ ਮੈਂ ਆਪਣੀ ਜਾਇਦਾਦ ਦੀ ਵੰਡ ਕਰ ਰਿਹਾ ਹਾਂ।" ਜਿਵੇਂ ਹੀ ਇਹ ਪੱਤਰ ਪੁੱਤਰਾਂ ਤੱਕ ਪਹੁੰਚਿਆ, ਉਹ ਤਿੰਨੇ ਦੌੜੇ ਦੌੜੇ ਆ ਗਏ। ਮਹਿਤਾਬ ਸਿੰਘ ਨੇ ਉਹਨਾਂ ਵੱਲ ਦੇਖਿਆ, ਫਿਰ ਹੌਲੀ ਆਵਾਜ਼ ਵਿੱਚ ਕਿਹਾ, "ਪੁੱਤਰੋ, ਤੁਸੀਂ ਮੇਰੀ ਯਾਦ ਤਾਂ ਨਹੀਂ ਰੱਖੀ, ਪਰ ਜਾਇਦਾਦ ਦੀ ਖਬਰ ਮਿਲੇ ਤੇ ਦੌੜੇ ਆ ਗਏ।" ਉਹਨਾਂ ਨੇ ਕਿਹਾ, "ਪਿਓ ਜੀ, ਅਸੀਂ ਅੱਜ ਤੋਂ ਤੁਹਾਨੂੰ ਛੱਡ ਕੇ ਕਦੇ ਨਹੀਂ ਜਾਵਾਂਗੇ।"
ਤੇ ਉਹ ਹੱਸਿਆ, ਆਖਿਆ, "ਜੇ ਤੁਸੀਂ ਅਸਲ 'ਚ ਰਹਿਣਾ ਚਾਹੁੰਦੇ ਹੋ ਤਾਂ ਰੱਬੀ ਬੰਦਿਆਂ ਵਾਂਗ ਰਹੋ। ਜਿਨ੍ਹਾਂ ਨੇ ਮੈਨੂੰ ਪਿਆਰ ਦੇਣਾ ਸੀ, ਉਹ ਤਾਂ ਦੇ ਗਏ।" ਉਹ ਉੱਠਿਆ, ਆਪਣੇ ਘਰ ਬਾਹਰ ਗਿਆ ਅਤੇ ਪਿੰਡ ਦੇ ਗਰੀਬ ਲੋਕਾਂ ਨੂੰ ਸੱਦਾ ਭੇਜਿਆ, ਜੋ ਹਮੇਸ਼ਾ ਉਸ ਦੀ ਸੰਭਾਲ ਕਰਦੇ ਹਨ। ਉਹਨਾਂ ਸਾਹਮਣੇ ਆਪਣੇ ਪੁੱਤਰਾਂ ਨੂੰ ਕਿਹਾ, "ਇਹ ਮੇਰੇ ਅਸਲੀ ਸਹਾਰੇ ਹਨ, ਨਾ ਕਿ ਤੁਸੀਂ ਜੋ ਸਵਾਰਥ ਲਈ ਆਏ ਹੋ।" ਅਸਲ ਜਾਇਦਾਦ। ਮਹਿਤਾਬ ਸਿੰਘ ਨੇ ਆਪਣੀ ਜਾਇਦਾਦ ਪਿੰਡ ਦੀ ਭਲਾਈ ਲਈ ਦੇ ਦਿੱਤੀ। ਉਹ ਪੁੱਤਰ ਜੋ ਸਿਰਫ ਧਨ ਦੀ ਉਮੀਦ ਲੈ ਕੇ ਆਏ ਸਨ, ਉਹ ਮੂੰਹ ਲਟਕਾ ਕੇ ਵਾਪਸ ਚਲੇ ਗਏ। ਪਰ ਉਹ ਲੋਕ ਜੋ ਅਸਲ ਵਿੱਚ ਉਸ ਦੇ ਦੁੱਖ ਸੁੱਖ ਤੇ ਸਾਥ ਦਿੰਦੇ ਰਹੇ, ਉਹ ਹਮੇਸ਼ਾ ਉਹਨਾਂ ਦੇ ਨਾਲ ਹੀ ਰਹੇ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਬੁਢਾਪੇ ਵਿੱਚ ਅਸਲ ਸਹਾਰਾ ਨਾ ਧਨ ਹੁੰਦਾ ਹੈ, ਨਾ ਸੰਤਾਨ। ਅਸਲ ਸਹਾਰਾ ਉਹੀ ਹੁੰਦਾ ਹੈ ਜੋ ਨਿਸ਼ਕਾਮ ਪਿਆਰ ਅਤੇ ਸੰਬੰਧ ਨਿਭਾਉਂਦੇ ਹਨ।